ਹਾਂਜੀ, ਅੱਜ ਆਪਾਂ ਆਪਣੇ 0008 ਦੇ ਪਾਉਣ ਲੱਗੇ ਆ ਟਾਇਰ ਨਵੇਂ ਤੇ ਕੰਮ ਚੱਲ ਰਿਹਾ, ਤੁਹਾਨੂੰ ਦਿਖਾ ਰਿਹਾ। ਟਾਇਰ ਘਸ ਗਏ ਸੀਗੇ, ਆਹ ਥੋੜਾ ਜ਼ਿਆਦਾ ਹੀ ਘਸਿਆ ਹੋਇਆ ਟਾਇਰ ਆ, ਪੈਂਚਰ ਹੋਣ ਲੱਗ ਗਿਆ ਸੀ। ਆਹ ਦੋ ਵਾਰ ਪੈਂਚਰ ਹੋ ਗਿਆ। ਰਾਹ 'ਚੋਂ ਜਾਂਦੇ ਅੱਜ ਫਿਰ ਸਵੇਰੇ ਹਵਾ ਭਰੀ, ਫਿਰ ਘਟ ਗਈ। ਇਸ ਕਰਕੇ ਆਪਾਂ ਚਾਰੇ ਟਾਇਰ ਨਵੇਂ ਪਾਉਣ ਲੱਗੇ ਆ ਇਹਦੇ। ਆਜੋ ਕਰਾਉਂਦੇ ਆ ਤੁਹਾਨੂੰ ਚੈੱਕ। ਆਹ ਦੇਖੋ ਜੀ, ਮੈਂ ਟਾਇਰ ਖੜਾ ਆ, ਜਮਾ ਖਤਮ ਨਹੀਂ ਸੀਗੇ ਟਾਇਰ, ਪਰ ਰਾਹ 'ਚ ਪ੍ਰੋਬਲਮ ਕਰਦੇ ਇਸ ਕਰਕੇ। ਤੇ ਆਹੀ ਨੰਬਰ ਪਵਾਉਣੇ ਨੇ ਟਾਇਰ ਆਪਾਂ ਨੇ, ਓਰੀਜਨਲ ਟਾਇਰ ਨੇ ਜਿਹੜੇ ਨੰਬਰ ਲੱਗੇ ਹੋਏ ਨੇ। ਇਦੋਂ ਨਾ ਚੌੜਾ ਕਰਾਉਣਾ, ਨਾ ਵਧਾਉਣਾ, ਨਾ ਘਟਾਉਣਾ, ਸੇਮ ਆਹੀ ਨੰਬਰ ਰੱਖਣਾ। ਆਹ ਪਾਏ ਹੋਏ ਸੀਗੇ ਪਹਿਲਾਂ ਟਾਇਰ, ਇੰਨਾ ਖਰਾਬ ਨਹੀਂ, ਟਾਇਰ ਵਧੀਆ ਪਏ ਨੇ, ਪਰ ਤਾਂ ਵੀ ਕਢਾਉਣ ਲੱਗੇ ਆ। ਇਦੋਂ ਮੁੜ ਕੇ ਟਾਇਰ ਆਵਾਜ਼ ਵੀ ਕਰਦੇ ਨੇ ਤੇ ਪੈਂਚਰ ਵੀ ਹੁੰਦੇ, ਰਾਹ 'ਚ ਖੜਦੇ ਆ। 17 ਨੰਬਰ ਨੇ ਆ, 265 ਤੇ 65 17, ਆਹੀ ਆ ਪਾਉਣ ਲੱਗੇ ਆਪਾਂ ਯੋਕੋਹਾਮਾ ਦੇ ਟਾਇਰ। ਯੋਕੋਹਾਮਾ ਦੇ ਆ ਵੀ ਆਹੀ ਨੰਬਰ ਆ, 265 65 17, 17 ਨੰਬਰ ਹੀ ਪਾਉਣ ਲੱਗੇ। ਤੇ ਟਾਇਰ ਦੇਖਣ ਨੂੰ ਸੋਹਣਾ। ਇੱਕ ਤਾਂ ਟਾਇਰ ਆ ਆਵਾਜ਼ ਨਹੀਂ ਕਰਦਾ ਜਦੋਂ ਆਹ ਪੋਜੀਸ਼ਨ ਆ ਜਾਂ, ਜਿਵੇਂ ਆਹ ਆਇਆ ਹੋਇਆ ਟਾਇਰ, ਐਦਾਂ ਪੋਜੀਸ਼ਨ ਤੇ ਆ ਕੇ ਆਵਾਜ਼ ਨਹੀਂ ਕਰਦਾ, ਨਰਮ ਰਹਿੰਦਾ, ਸਸਪੈਂਸ਼ਨ ਵਧੀਆ ਰਹਿੰਦੀ ਆ। ਤੇ ਸਾਈਜ਼ ਦਾ ਫਰਕ ਆ, ਇਦੋਂ 1 ਇੰਚ ਦਾ ਫਰਕ ਆ, ਹਲੇ ਹਵਾ ਨਹੀਂ ਭਰੀ ਹੈਗੀ। ਆਹ ਫਿੱਟ ਆ, ਫਿੱਟ ਨਹੀਂ, ਦੇਖੋ 1 ਇੰਚ ਦਾ ਪੂਰਾ ਫਰਕ ਆ ਇਹਦਾ। ਚੌੜਾਈ ਵੀ ਵਧੂਗੀ ਗੱਡੀ ਦੀ, ਉਚਾਈ ਵੀ ਵਧੂਗੀ। ਦੋ ਟਾਇਰ ਆਹ ਪਏ ਨੇ, ਦੋ ਅੰਦਰੋਂ ਬਾਹਰ ਕੱਢਣੇ ਨੇ ਤੇ ਉਹ ਖੋਲਣ ਲੱਗਿਆ ਹੋਇਆ ਬਾਈ ਉਧਰ। ਤੇ ਜਦੋਂ ਪੈ ਗਏ, ਇਸ ਤੋਂ ਬਾਅਦ ਗੱਡੀ ਦੀ ਹਾਈਟ ਹੋਰ ਉੱਚੀ ਹੋ ਜਾਣੀ ਆ। ਇੱਧਰ ਕਰਾ ਚੈੱਕ, ਇੰਨਾ ਗੈਪ ਆ, ਗੱਡੀ ਇੱਥੇ ਤੱਕ ਆਉਣ ਲੱਗ ਜਾਣੀ ਆ ਮੇਰੇ, ਜੇ ਚਾਰੇ ਟਾਇਰ ਪੈ ਗਏ। ਤੇ ਚੌੜੇ ਆਪਾਂ ਨੇ ਤਾਂ ਕਰਕੇ ਨਹੀਂ ਪਵਾਏ, ਆਪਾਂ ਨੇ ਕਿਹੜੇ ਬਾਹਲੇ ਗੇੜੀਆਂ ਮਾਰਨ ਨੂੰ ਜਿਵੇਂ ਹੁੰਦਾ, ਉਹ ਸ਼ੌਂਕ ਨਹੀਂ ਹੈਗਾ ਆਪਣੇ। ਘਰੇ ਰੱਖਣੀ ਆ ਗੱਡੀ ਤੇ ਘਰੇ ਚਲਾਉਣੀ ਆ ਆਪਾਂ ਨੇ। ਵਧੀਆ ਐਵਰੇਜ ਦੇਵੇ, ਵਧੀਆ ਸਸਪੈਂਸ਼ਨ ਚੱਲੇ, ਆਪਾਂ ਨੂੰ ਆਹੀ ਹੁੰਦਾ। ਹੋਰ ਕੋਈ ਲੰਬੀ ਚੌੜੀ ਕਹਾਣੀ ਨਹੀਂ ਹੈਗੀ। ਇਦੋਂ ਓਵਰ ਸਾਈਜ਼ ਪਵਾ ਲਈਏ, ਇਦੋਂ ਉੱਚੀ ਦੱਸੋ ਇਹ ਕੀ ਕਰਨਾ, ਟਰੱਕ ਤਾਂ ਬਣਾਉਣੋਂ ਰਹੇ ਹੁਣ। ਪੂਰੀ ਵਧੀਆ ਗੱਡੀ ਦੇਖਣ ਨੂੰ ਵੀ ਸੋਹਣੀ ਲੱਗਦੀ ਆ, ਚੱਲਦੀ ਵੀ ਵਧੀਆ ਗੱਡੀ, ਐਵਰੇਜ ਵੀ ਵਧੀਆ ਰਹਿੰਦੀ ਆ ਤੇ ਸਸਪੈਂਸ਼ਨ ਕਿੱਟ ਵੀ ਨਹੀਂ ਜਾਂਦੀ। ਸਾਰੇ ਕੰਮ 'ਚ ਫਾਇਦੇ ਨੇ। ਤੇ ਜਦੋਂ ਟਾਇਰ ਪੈ ਗਏ, ਕਲੀਅਰ ਹੋ ਗਏ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ। ਵੀਡੀਓ ਬਣੇ ਰਹੋ ਲਾਸਟ ਤੱਕ। ਹਾਂਜੀ, ਆ ਹਾਈਵੇ ਟਾਇਰ ਤੋਂ ਸ਼ਾਪ ਆ ਬਾਈਆਂ, ਜਿੱਥੋਂ ਆਪਾਂ ਲਾਏ ਤੇ ਆਪਣੇ, ਸੌਰੀ, ਟਾਇਰ ਪਾਉਣ ਲੱਗੇ ਆ। ਲਾਏ ਆਪਣੇ ਪੁਰਾਣੇ ਨੇ ਤੇ ਬਾਈਆਂ ਦਾ ਬਹੁਤ ਵਧੀਆ ਕੰਮ ਆ, ਲਾਏ ਵੀ ਨੇ ਸਾਰੇ, ਟਾਇਰ ਵੀ ਨੇ। ਤੇ ਬਾਈਆਂ ਦੀ ਇੱਕ ਬਰਨਾਲੇ ਵੀ ਸ਼ਾਪ ਆ। ਕਿਹੜੇ ਨਾਮ ਤੋਂ ਬਰਨਾਲੇ?
ਸਟਾਰ ਵੀਲ ਦੇ ਨਾਮ ਤੋਂ।
ਸਟਾਰ ਵੀਲ ਦੇ ਨਾਂ ਤੋਂ ਬਰਨਾਲੇ ਸ਼ਾਪ ਆ ਬਾਈਆਂ ਦੀ। ਤੇ ਬਾਈ ਕਹਿੰਦੇ ਜਿਹੜੀ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਦੀ alignment free, wheel balance free ਤੇ ਨਲਕੀਆਂ ਲੱਗਣਗੀਆਂ ਸਾਰੀਆਂ ਉਹ ਫ੍ਰੀ ਤੇ ਹੱਬਾਂ ਤੇ ਰੰਗ ਮਾਰ ਕੇ ਕਰਕੇ ਜਮਾ ਓਕੇ ਕਰਕੇ ਦੇਣਗੇ। ਜਿਹੜਾ ਬਾਈ ਵੀਡੀਓ ਸ਼ੇਅਰ ਕਰਕੇ ਆਊਗਾ, ਨਵੇਂ ਟਾਇਰ ਪਵਾਊਗਾ, ਸਾਰਾ ਕੁਝ ਜਲਸਾ ਮੇਰੇ ਹਿਸਾਬ ਨਾਲ 1000 1500 ਦਾ ਪੈ ਜਾਂਦਾ ਹੁੰਦਾ ਚਾਰੇ ਟਾਇਰਾਂ ਦਾ, ਆ ਸਾਰਾ ਫ੍ਰੀ ਕਰਕੇ ਦੇਣਗੇ। ਤੇ ਇੱਧਰ ਚੈੱਕ ਕਰਾ ਸਾਰਾ, ਬਾਈਆਂ ਕੋਲੇ ਅਲਾਏ ਵੀਲ ਵੀ ਪਏ ਨੇ, ਟਾਇਰ ਨੇ। ਇੱਧਰ ਮਰਾਈ ਨਿਗਾਹ।
ਤੇ ਬਾਈਆਂ ਦਾ ਆਪਾਂ ਮੋਬਾਈਲ ਨੰਬਰ ਵੀ ਬਾਈਆਂ ਤੋਂ ਪੁੱਛ ਲੈਂਦੇ ਆ ਤੇ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਹਾਂਜੀ ਬਾਈ ਜੀ, ਆਪਣਾ ਨੰਬਰ ਦੱਸ ਦਿਓ ਜੀ।
94909 27000 ਜੀ।
ਠੀਕ ਆ ਜੀ, 94909 27000, 94909 27000 ਬਾਈਆਂ ਦਾ ਫੋਨ ਨੰਬਰ ਆ।
27000।
ਤੇ ਬਾਹਰੋਂ ਬਾਈਆਂ ਦਾ ਬੋਰਡ ਵੀ ਦਿਖਾ ਦੀ, ਇਧਰੋਂ ਸਾਈਡ ਤੇ ਵੀ ਦਿਖਾ ਦੀ, ਦੁਕਾਨ ਦੀ ਲੋਕੇਸ਼ਨ ਵੀ ਦਿਖਾ ਦੀ। ਮੇਨ ਆਪਣੇ ਬਰਨਾਲਾ ਬਾਈਪਾਸ ਤੇ ਆ, ਟਾਹਲੀ ਸਾਹਿਬ ਗੁਰਦੁਆਰਾ ਥੋੜਾ ਅੱਗੇ ਨੂੰ ਆਉਣੇ ਆ। ਹਾਂਜੀ, Lakhraj Motors ਦੇ ਜਮਾ ਆਪੋਜ਼ਿਟ ਤੇ ਸਾਹਮਣੇ ਹੀ ਆ। ਤੇ ਬਾਹਰੋਂ ਵੀ ਇੱਕ ਵਾਰ ਚੈੱਕ ਕਰਾ ਦੀ ਬਾਈਆਂ ਨੇ। ਆਪਣੇ ਨੀਟਾ ਉਸਤਾਦ ਜੀ ਟਾਇਰ ਕਰਨ ਲੱਗ ਗਏ ਫਿੱਟ, ਇਹਨਾਂ ਨੇ ਕਰਤੇ। ਆਹ ਨੀਟਾ ਉਸਤਾਦ ਨੇ ਆਪਣੇ, ਜਿਵੇਂ ਹਰੇਕ ਸ਼ਾਪ ਤੇ ਇੱਕ ਮੇਨ ਬੰਦਾ ਹੁੰਦਾ ਨਾ ਕਰਤਾ ਧਰਤਾ, ਇੱਥੇ ਆ ਨੇ ਨੀਟਾ ਬਾਈ। ਨੀਟਾ ਬਾਈ ਜੀ, ਫੇਸ ਦਿਖਾਓ ਆਪਦਾ। ਬਹੁਤ ਨਾਈਸ ਬੰਦਾ, ਇੱਕ ਨੰਬਰ ਬੰਦਾ। ਤੇ ਜਿਹੜਾ ਵੀ ਕੰਮ ਕਹਦੇ ਵੀਰਾ, ਕਦੇ ਜਵਾਬ ਨਹੀਂ ਦਿੰਦਾ, ਕੋਈ ਚੱਕਰ ਨਹੀਂ, ਆਉਣ ਦੋ। ਬਾਈ ਨੇ ਆਪ ਟਾਇਰ ਸਾਰੇ ਖੋਲੇ ਨੇ, ਆਪ ਫਿੱਟ ਕਰਨ ਲੱਗਿਆ ਹੋਇਆ। ਇੱਕ ਟਾਇਰ ਰਹਿ ਗਿਆ ਉਧਰਲਾ ਆਪਣਾ, ਤਿੰਨ ਕੰਪਲੀਟ ਹੋ ਗਏ, ਟਾਈਟ ਕਰੀ ਜਾਂਦਾ ਬਸ। ਉਹ ਵੀ ਉਧਰ ਇੱਕ ਕੰਮ ਜਿਹਾ ਹੋਰ ਆ ਗਿਆ ਸੀ, ਉਹਨੂੰ ਲੱਗੇ ਹੋਏ ਨੇ। ਤੇ ਜਦ ਤੱਕ ਇਹਨੇ ਆਹ ਟਾਇਰ ਤਿੰਨ ਕਰ ਦੇਣੇ ਨੇ ਫਿੱਟ। ਤੇ ਟਾਇਰ ਇਹਨੇ ਆਪਦੀ ਮਰਜ਼ੀ ਨਾਲ ਪਾਏ ਨੇ, ਕਹਿੰਦਾ ਬਾਈ ਆਪਾਂ ਟਾਇਰ ਯੋਕੋਹਾਮਾ ਦਾ ਪਾਉਣਾ, ਆਹੀ ਪਾਉਣਾ, ਕਿਉਂਕਿ ਇਹਨਾਂ ਦਾ ਕੰਮ ਆ, ਇਹਨਾਂ ਨੂੰ ਪਤਾ ਹੁੰਦਾ ਕਿਹੜੀ ਚੀਜ਼ ਕਿਹੋ ਜਿਹੀ ਆ ਕਿਹੋ ਜਿਹੀ ਨਹੀਂ। ਤੇ ਹਰੇਕ ਬੰਦਾ ਜਿਹੜਾ ਕੰਮ ਹੁੰਦਾ ਉਹਨੂੰ ਵੱਧ ਨੌਲੇਜ ਹੁੰਦੀ ਆ। ਹੁਣ ਅਸੀਂ ਗੱਡੀਆਂ ਕੰਮ ਕਰਦੇ ਆ, ਸਾਨੂੰ ਉਹਦੀ ਨੌਲੇਜ ਵੱਧ ਆ। ਇਹਨਾਂ ਦਾ ਕੰਮ ਟਾਇਰਾਂ ਦਾ, ਇਹਨਾਂ ਨੂੰ ਟਾਇਰਾਂ ਦੀ ਨੌਲੇਜ ਵੱਧ ਆ। ਸੋ ਇਸ ਕਰਕੇ ਇਹਦੀ ਮਰਜ਼ੀ ਨਾਲ ਟਾਇਰ ਪਵਾਏ ਨੇ ਆਪਾਂ ਨੇ। ਤੇ ਕੋਈ ਵੀ ਗੱਡੀ ਵਾਲਾ ਬੰਦਾ ਟਾਇਰ ਪਵਾਉਂਦਾ, ਜਿਹੜਾ ਬੰਦਾ ਕੋਈ ਵੀ ਕੰਮ ਕਰਾਉਂਦਾ, ਉਹ ਬੰਦੇ ਦੀ ਇੱਕ ਵਾਰ ਰਾਏ ਜ਼ਰੂਰ ਲੈਣੀ ਚਾਹੀਦੀ ਆ, ਕਿਉਂਕਿ ਜਿਹੜੇ ਬੰਦਾ ਜਿਹੜਾ ਕੰਮ ਹੁੰਦਾ ਉਹਨੂੰ ਵੱਧ ਨੌਲੇਜ ਹੁੰਦੀ ਆ। ਉਹਦੀ ਰਾਏ ਨਾਲ ਕੰਮ ਕਰੇ ਤਾਂ ਹਮੇਸ਼ਾ ਸਹੀ ਹੁੰਦਾ। ਤੇ ਆਪਣਾ ਵੀ ਕੰਮ ਸਹੀ ਹੋਇਆ ਕਿਉਂਕਿ ਆਪਾਂ ਨੇ ਰਾਏ ਨਾਲ ਚੱਲੇ ਆ। ਕਿਉਂ ਨੀਟਾ ਜੀ? ਤੇ ਇੱਥੇ ਆਇਓ ਤੇ ਨੀਟੇ ਉਸਤਾਦ ਨੂੰ ਮਿਲਿਓ ਤੇ ਇਹਨੂੰ ਮਿਲ ਕੇ ਗੱਲਬਾਤ ਜ਼ਰੂਰ ਕਰਿਓ, ਬਹੁਤ ਵਧੀਆ ਬੰਦਾ। ਕਰਦੇ ਜੀ ਫਿੱਟ। ਹਾਂਜੀ, ਟਾਇਰ ਪੈ ਕੇ ਆਪਣੀ ਗੱਡੀ ਹੋ ਗਈ ਰੈਡੀ। ਤੇ ਹੁਣੇ ਆਈ, ਅਲਾਈਨਮੈਂਟ ਵੀ ਕਰਾ ਲਿਆ, ਵੀਲ ਬੈਲੈਂਸ ਵੀ ਕਰਾ ਲਿਆ। ਤੇ ਟਾਇਰ ਚੈੱਕ ਕਰੋ, ਟਾਇਰਾਂ ਦਾ ਇਹਨਾਂ ਦਾ ਫਾਇਦਾ ਬਹੁਤ ਆ। ਮੈਂ ਵੀ ਆਹੀ ਰਾਏ ਦਿੰਦਾ, ਜਿਹਨੇ ਵੀਰ ਭਰਾ ਨੇ ਪਾਉਣੇ ਹੋਣ, ਇੱਕ ਨੰਬਰ ਵੱਧ ਤੋਂ ਵੱਧ ਬੜਾ ਕਰਾ ਲਓ, ਇਦੋਂ ਬਾਹਲਾ ਨਹੀਂ। 20 20 ਨੰਬਰ, 22 ਨੰਬਰ, 27 ਨੰਬਰ ਇਹ ਪਾਉਂਦਾ ਕੋਈ ਫਾਇਦਾ ਨਹੀਂ ਹੈਗਾ। ਗੱਡੀ ਨਹੀਂ ਸੈੱਟ ਚੱਲਦੀ, ਸਸਪੈਂਸ਼ਨ ਨਹੀਂ ਖੜਦੀ, ਬਹੁਤ ਬੁਰੇ ਹਾਲ ਨੇ। ਪਰ ਆਹ ਟਾਇਰ ਦਾ ਮੈਨੂੰ ਸਹੀ ਲੱਗਿਆ ਜਿੰਨੀ ਮੇਰੀ ਸੋਚ ਆ। ਬਾਕੀ ਆਪਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਕਹਿੰਦੇ ਨਹੀਂ ਹੁੰਦੇ ਸ਼ੌਂਕ ਦਾ ਪੁਗਾਉਣ ਖਾਤਰ ਬਹੁਤ ਕੁਝ ਹੋ ਜਾਂਦਾ। ਤੇ ਆਪਾਂ ਨੇ ਆਹੀ ਪਵਾਏ ਨੇ। ਟਾਇਰਾਂ ਦੀ ਕੁਆਲਿਟੀ ਚੈੱਕ ਕਰਾ, ਹੁਣ ਪਾਏ ਹੋਏ ਪਤਾ ਲੱਗਣਗੇ। ਇੱਥੋਂ ਲਿਆ ਕੇ ਦਿਖਾ ਟਾਇਰ, ਇਧਰੋਂ ਚੈੱਕ ਕਰਾ ਟਾਇਰ, ਹੁਣ ਟਾਇਰ ਦਾ ਪਤਾ ਲੱਗਦਾ। ਆਹ ਟਾਇਰ ਸੌਫਟ ਰਹਿੰਦਾ, ਐ ਦਬਿਆ ਰਹੂਗਾ ਟਾਇਰ, ਜੰਪ ਕਰੂਗਾ, ਹਾਰਡ ਨਹੀਂ ਹੋਣਾ ਟਾਇਰ ਨੇ।
ਪੂਰੀ ਦਿਖਾ ਦੇ ਗੱਡੀ। ਇਹ 'ਚ ਇੱਕ ਦੋ ਕੰਮ ਰਹਿੰਦੇ ਨੇ ਕਰਾਉਣੇ ਵਾਲੇ ਹੋਰ, ਉਹ ਕਰਾਵਾਂਗੇ। ਜਿੰਨਾ ਕੁ ਟਾਈਮ ਮਿਲਦਾ ਇਧਰੋਂ ਕੰਮ ਤੋਂ ਉਹ ਕਰਾ ਲਈਦਾ। ਇੱਧਰ ਦੋ ਤਿੰਨ ਕੰਮ ਨੇ ਇਹਦੇ ਮੂਹਰੇ। ਇੱਕ ਤਾਂ ਆਹ ਫੌਗ ਕਲੈਂਪ ਆ ਸਾਫ਼ ਕਰਨੇ ਵਾਲੇ ਨੇ। ਆਹ ਜਿਹੜੀ ਬਾਹਰ ਲੱਗੀ ਹੋਈ ਆ ਕਰੋਮ ਜੀ, ਆਹ ਥੋੜੀ ਉਹ ਫਿੱਕੀ ਪੈ ਗਈ, ਆਹ ਕਰਾਉਣੇ ਵਾਲੀ ਆ। ਤੇ ਆਹ ਸੁਰਾਖ ਨੇ ਮੂਹਰੇ ਲੱਗਿਆ ਹੋਇਆ ਸੀ, ਜਿਹੜਾ ਕੰਪਨੀ ਦਾ ਆਉਂਦਾ ਬੰਪਰ ਟਾਈਪ ਮੂਹਰੇ ਲੱਗੇ ਨੇ ਸੇਫਟੀ ਗਾਰਡ, ਉਹ ਲੱਗਿਆ ਹੋਇਆ ਸੀਗਾ, ਉਹ ਖੋਲਤਾ ਆਪਾਂ ਨੇ। ਉਹਦੇ ਸੁਰਾਖ ਨੇ, ਆਹ ਬੰਦ ਕਰਾਉਣੇ ਨੇ। ਤੇ ਬਾਕੀ ਚੈੱਕ ਕਰਾ ਦੇ ਸਾਰੀ। ਤੇ ਗੱਡੀ ਆਪਣੀ ਓਕੇ ਆ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਹੋ ਜਿਹੀ ਲੱਗੀ ਕਿਹੋ ਜਿਹੀ ਨਹੀਂ, ਆਪਦੀ ਰਾਏ ਜ਼ਰੂਰ ਦਿਓ। ਸਤਿ ਸ੍ਰੀ ਅਕਾਲ।